ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਇਸ ਚੈਨਲ ਦੇ ਉੱਪਰ, ਸਟਾਕ ਮਾਰਕੀਟ di duniya, ਸਟਾਕਸ ਨਾਲ ਰਿਲੇਟਡ ਗੱਲਾਂ ਬਾਤਾਂ, ਸਟਾਕਸ ਦੀ ਜਾਣਕਾਰੀ। ਮੈਂ ਤੁਹਾਡੇ ਨਾਲ ਵਾਅਦਾ ਕੀਤਾ ਸੀ ਲਗਾਤਾਰ ਹੁਣ ਵੀਡੀਓ ਬਣਾਉਂਗਾ, ਬਟ ਇੱਕ ਹੋਰ ਪ੍ਰੋਬਲਮ ਹੋ ਗਈ, ਥੋੜੀ ਜਿਹੀ ਸਾਊਂਡ ਦੀ ਸਾਨੂੰ ਪ੍ਰੋਬਲਮ ਹੋਈ, ਇਸ ਕਰਕੇ ਪਿਛਲੇ ਦੋ ਦਿਨ ਤੋਂ ਕੋਈ ਵੀ ਵੀਡੀਓ ਨਹੀਂ ਬਣਾਇਆ, ਕ੍ਰਾਈਮ ਵਾਲਾ ਵੀ ਨਹੀਂ ਬਣਾਇਆ। ਇਹ ਮੈਂ ਤੁਹਾਨੂੰ ਤਾਂ ਦੱਸਿਆ ਕਿਉਂਕਿ ਤੁਸੀਂ ਥੋੜਾ ਮੈਨੂੰ ਮਿਹਣਾ ਦਿੰਦੇ ਰਹਿੰਦੇ ਹੋ ਕਿ ਕ੍ਰਾਈਮ ਵੱਲ ਮੈਂ ਚਲੇ ਜਾਂਦਾ, ਤਾਂ ਨਹੀਂ, ਮੈਂ ਕ੍ਰਾਈਮ ਦਾ ਵੀ ਕੋਈ ਵੀਡੀਓ ਪਿਛਲੇ ਦੋ ਦਿਨ ਤੋਂ ਨਹੀਂ ਬਣਾਇਆ ਜੀ, ਸਾਊਂਡ ਦੀ ਪ੍ਰੋਬਲਮ ਸੀਗੀ। ਬਟ ਹੁਣ ਮੈਂ ਇੱਧਰ ਵੀ ਬਣਾਉਂਦਾ ਰਹੂੰਗਾ। ਤੇ ਅੱਜ ਮੈਂ ਤੁਹਾਡੇ ਲਈ ਇੱਕ ਹੋਰ ਕੰਪਨੀ ਲੈ ਕੇ ਆਇਆ ਤੇ ਮੈਨੂੰ ਲੱਗੀ ਉਹ ਕੰਪਨੀ ਜਿਹਨੂੰ ਮੈਂ ਹਮੇਸ਼ਾ ਹੀ ਕਹਿੰਦਾ ਹੁੰਦਾ ਪਰਫੈਕਟ ਮੈਰਿਜ। ਇੱਕ ਹੋਰ ਚੀਜ਼ ਮੈਨੂੰ ਪਰਫੈਕਟ ਮੈਰਿਜ ਲੱਗੀ ਤੇ ਪਰਫੈਕਟ ਮੈਰਿਜ ਇੱਕ ਚੰਗੀ ਕੰਪਨੀ, ਫੰਡਾਮੈਂਟਲਸ ਬਹੁਤ ਵਧੀਆ ਹੋਣ, ਪ੍ਰੋਡਕਟ ਕੋਈ ਇਹੋ ਜਿਹੀ ਹੋਵੇ ਜਿਹਦੀ ਲੋੜ ਇਨਸਾਨ ਨੂੰ ਰਵੇ, ਡਿਮਾਂਡ ਉਹਦੀ ਹੋਵੇ, ਕਿਉਂਕਿ ਸਭ ਤੋਂ ਪਹਿਲੀ ਚੀਜ਼ ਆ ਪ੍ਰੋਫਿਟ ਉਦੋਂ ਹੋਣਾ ਜਦੋਂ ਜਿਹੜੀ ਚੀਜ਼ ਵਿਕ ਰਹੀ ਆ, ਜੋ ਉਹਦੀ ਡਿਮਾਂਡ ਹੈਗੀ ਆ। ਉਸ ਤੋਂ ਅਗਲੀ ਚੀਜ਼ ਹੈਗੀ ਆ ਸੇਲ, ਤੇ ਡੈਟ ਕੋਈ ਨਾ ਹੋਵੇ, ਤੇ ਪ੍ਰੋਮੋਟਰ ਹੋਲਡਿੰਗ ਚੰਗੀ ਹੋਵੇ, ਤੇ ਉਸ ਤੋਂ ਬਾਅਦ ਕੰਪੀਟੀਸ਼ਨ ਕਿੰਨਾ ਹੈਗਾ। ਸਾਰਾ ਕੁਝ ਜਦੋਂ ਜੁੜ ਜਾਂਦਾ, ਉਸ ਤੋਂ ਬਾਅਦ ਇੱਕ ਲਾਸਟ ਦੇ ਵਿੱਚ ਚੀਜ਼ ਰਹਿ ਜਾਂਦੀ ਆ ਕਿ ਜਿਹੜਾ ਪ੍ਰਾਈਸ ਹੈਗਾ ਉਹਦਾ ਸ਼ੇਅਰ ਪ੍ਰਾਈਸ ਉਹ ਬਹੁਤ ਜ਼ਿਆਦਾ ਉੱਪਰ ਨਾ ਹੋਵੇ, ਕਿਉਂਕਿ ਆਪੇ ਪਿਛਲੇ videos ਦੇ ਵਿੱਚ ਵੀ ਆਪਾਂ ਦੇਖਿਆ ਕਈ ਵਾਰੀ ਕੁਝ ਦੋਸਤ ਕਿਤੇ ਨਾ ਕਿਤੇ ਬਹੁਤ ਉੱਪਰ ਫਸ ਜਾਂਦੇ ਆ ਸ਼ੇਅਰ ਪ੍ਰਾਈਸ ਦੇ ਵਿੱਚ, ਤਾਂ ਉਹ ਵੀ ਆਪਾਂ ਨੂੰ ਠੀਕ ਮਿਲ ਜੇ। ਤਾਂ ਮੈਨੂੰ ਅੱਜ ਦੀ ਇੱਕ ਕੰਪਨੀ ਜਿਹੜੀ ਮੈਂ ਅੱਜ ਜਿਹਦੀ ਗੱਲ ਕਰ ਰਿਹਾ ਹਾਂ ਹੈਗੀ ਹੈ ਜੀ ਯੂਨੀਪਾਰਟਸ ਇੰਡੀਆ। ਯੂਨੀਪਾਰਟਸ ਇੰਡੀਆ ਸਭ ਤੋਂ ਪਹਿਲਾਂ ਆਪਾਂ ਦੇਖੀਏ ਕਿ ਇਹ ਕੰਮ ਕੀ ਕਰਦੇ ਆ। ਇਹਨਾਂ ਦਾ ਕੰਮ ਹੈਗਾ ਮੇਨਲੀ ਆਫ ਰੋਡ ਕੰਮ ਜਿੰਨੇ ਵੀ ਹੁੰਦੇ ਆ, ਕਿਉਂਕਿ ਹਰ ਇੱਕ ਵਹੀਕਲ ਸਿਰਫ ਮੇਨ ਰੋਡ ਦੇ ਉੱਪਰ ਨਹੀਂ ਚੱਲਦਾ। ਐਗਰੀਕਲਚਰ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਵਰਤੀਆਂ ਜਾਂਦੀਆਂ ਨੇ, ਬਹੁਤ ਸਾਰੇ ਵਹੀਕਲਸ ਨੇ, ਬਹੁਤ ਸਾਰੀਆਂ ਮਸ਼ੀਨਾਂ ਨੇ ਜਿਹੜੀਆਂ ਸੜਕਾਂ ਤੋਂ ਹਟ ਕੇ ਖੇਤਾਂ 'ਚ ਚੱਲਦੀਆਂ ਨੇ, ਮਾਈਨਿੰਗ 'ਚ ਚੱਲਦੀਆਂ ਨੇ, ਹੋਰ ਬਹੁਤ ਸਾਰੀਆਂ ਜਗ੍ਹਾ ਦੇ ਉੱਪਰ ਚੱਲਦੀਆਂ ਨੇ। ਬਹੁਤ ਹੈਵੀ ਮਸ਼ੀਨਰੀ ਹੁੰਦੀ ਆ ਉਹ। ਉਹਨਾਂ ਦੇ ਬਹੁਤ ਸਾਰੇ ਪਾਰਟ ਐਵੇਂ ਦੇ ਆ ਜਿਹੜੇ ਕਿ ਯੂਨੀਪਾਰਟਸ ਕੰਪਨੀ ਬਣਾਉਂਦੀ ਆ। ਇਹ ਸਿਰਫ ਕੱਲਾ ਬਿਜ਼ਨਸ ਇਹਨਾਂ ਦਾ ਇੰਡੀਆ ਤੱਕ ਹੀ ਸੀਮਤ ਨਹੀਂ ਹੈਗਾ, ਗਲੋਬਲ ਸਪਲਾਇਰ ਨੇ ਇਹ, ਮਤਲਬ ਪੂਰੀ ਦੁਨੀਆ ਦੇ ਵਿੱਚ ਆਪਣੀ ਪ੍ਰੋਡਕਟ ਨੂੰ ਸਪਲਾਈ ਕਰਦੇ ਆ। ਪੱਚੀ ਕੰਟਰੀਜ਼ ਨੇ ਮੇਨ ਜਿੱਥੇ ਇਹਨਾਂ ਦੀਆਂ ਪ੍ਰੋਡਕਟਸ ਨੂੰ ਮਤਲਬ ਐਕਸਪੋਰਟ ਕੀਤਾ ਜਾਂਦਾ। ਤੇ ਹੁਣ ਆਪਾਂ ਦੇਖ ਲੈਂਦੇ ਹਾਂ ਇਹਨਾਂ ਦੀ ਸੇਲ ਮਾਰਚ ਦੋ ਹਜ਼ਾਰ ਚੌਦਾਂ ਦੇ ਵਿੱਚ ਸੀ ਅੱਠ ਸੌ ਪੰਜ ਕਰੋੜ, ਜਿਹੜੀ ਕਿ ਮਾਰਚ ਦੋ ਹਜ਼ਾਰ ਤੇਈ ਦਸਾਂ ਸਾਲਾਂ ਦੇ ਵਿੱਚ ਤੇਰਾਂ ਸੌ ਛਿਆਹਠ ਕਰੋੜ ਹੋ ਗਈ। ਤਾਂ ਮਤਲਬ ਅੱਸੀ ਪਰਸੈਂਟ ਦੇ ਨੇੜੇ ਤੇੜੇ ਇਹਨਾਂ ਦੀ ਜਿਹੜੀ ਸੇਲ ਹੈਗੀ ਆ ਉਹ ਦਸ ਸਾਲ ਦੇ ਵਿੱਚ ਵਧੀ। ਤੇ ਉਸ ਤੋਂ ਬਾਅਦ ਨੈਟ ਪ੍ਰੋਫਿਟ ਚੁਤਾਲੀ ਕਰੋੜ ਸੀਗਾ ਮਾਰਚ ਦੋ ਹਜ਼ਾਰ ਚੌਦਾਂ ਦੇ ਵਿੱਚ, ਤੇ ਮਾਰਚ ਤੇਈ ਮਤਲਬ ਪੂਰੇ ਦਸਾਂ ਸਾਲਾਂ ਦੇ ਵਿੱਚ ਉਹ ਵੱਧ ਕੇ ਦੋ ਸੌ ਪੰਜ ਕਰੋੜ ਹੋ ਗਿਆ। ਤਾਂ ਨੀਅਰਲੀ ਪੰਜ ਕੁ ਗੁਣਾ, ਪੰਜ ਗੁਣਾ ਤੋਂ ਥੋੜਾ ਜਿਹਾ ਘੱਟ ਆ। ਤਾਂ ਪ੍ਰੋਫਿਟ ਇੰਨਾ ਵੱਧ ਗਿਆ ਦਸਾਂ ਸਾਲਾਂ ਦੇ ਵਿੱਚ। ਜਿਹੜਾ ਮੇਨ ਗੱਲ ਆ ਪ੍ਰੋਫਿਟ ਹੈਗਾ ਪੰਜ ਗੁਣਾ ਵੱਧ ਗਿਆ, ਇਹ ਬਹੁਤ ਜ਼ਿਆਦਾ ਮਤਲਬ ਵੱਡੀ ਇਨਕਰੀਜ਼ ਹੈਗੀ ਆ। ਹੁਣ ਅਗਲੀ ਚੀਜ਼ ਦੇਖਦੇ ਆ ਕਿ ਜੇ ਪ੍ਰੋਫਿਟ ਹੈਗਾ ਤਾਂ ਜੇ ਦੇਣਦਾਰੀ ਬਹੁਤ ਜ਼ਿਆਦਾ ਆ, ਜੇ ਡੈਟ ਬਹੁਤ ਜ਼ਿਆਦਾ ਤਾਂ ਫਿਰ ਪ੍ਰੋਫਿਟ ਵੀ ਓਨਾ ਮਾਇਨੇ ਨਹੀਂ ਰੱਖਦਾ। ਤੇ ਡੈਟ ਇਹਨਾਂ ਦੀ ਹੈਗੀ ਹੈ ਸਿਰਫ ਪੁਆਇੰਟ ਜ਼ੀਰੋ ਅੱਠ, ਬਹੁਤ ਘੱਟ, ਮਤਲਬ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਆਲਮੋਸਟ ਨੈਗਲੀਜੀਬਲ ਆ, ਡੈਟ ਇਹਨਾਂ ਦੇ ਉੱਪਰ ਕੋਈ ਵੀ ਨਹੀਂ ਹੈਗੀ। ਤੇ ਡਿਵੀਡੈਂਡ ਡਿਵੀਡੈਂਡ ਬਹੁਤ ਹੀ ਵਧੀਆ ਦਿੰਦੇ ਆ, ਪੱਚੀ ਪੁਆਇੰਟ ਸੱਤ ਪਰਸੈਂਟ ਆਪਣਾ ਡਿਵੀਡੈਂਡ ਪੇ ਆਊਟ ਕਰਦੇ ਨੇ। ਪ੍ਰੋਫਿਟ ਬਹੁਤ ਜ਼ਿਆਦਾ ਆ ਤੇ ਉਸ ਤੋਂ ਬਾਅਦ ਡਿਵੀਡੈਂਡ ਜਿਹੜੀ ਯੀਲਡ ਹੈਗੀ ਆ ਜਿਹੜੀ ਇੱਕ ਆਮ ਇਨਵੈਸਟਰ ਨੂੰ ਮਿਲੂਗੀ ਤੇ ਜਦੋਂ ਵੀ ਉਹਦੇ ਸ਼ੇਅਰ ਲੈ ਕੇ ਆਪਾਂ ਰੱਖਦੇ ਹਾਂ, ਤਾਂ ਇਹ ਵੀ ਚੀਜ਼ ਇੱਕ ਬਹੁਤ ਵਧੀਆ। ਹੁਣ ਇੱਕ ਲਾਸਟ ਚੀਜ਼ ਇਹਦੀ ਦੇਖ ਲੈਂਦੇ ਆਪਾਂ, ਪ੍ਰੋਮੋਟਰ ਹੋਲਡਿੰਗ। ਪ੍ਰੋਮੋਟਰ ਹੋਲਡਿੰਗ ਇਹਨਾਂ ਦੀ ਹੈਗੀ ਆ ਪੈਂਹਠ ਪਰਸੈਂਟ, ਪੈਂਹਠ ਪੁਆਇੰਟ ਛੇ ਛੇ, ਤਾਂ ਇਹ ਵੀ ਚੰਗੀ ਹੈ, ਬਹੁਤ ਵਧੀਆ ਹੈਗੀ ਆ। ਪੈਂਹਠ ਪਰਸੈਂਟ ਇੱਕ ਹੈਲਦੀ ਪ੍ਰੋਮੋਟਰ ਹੋਲਡਿੰਗ ਕਹਿ ਸਕਦੇ ਹਾਂ। ਤਾਂ ਇੱਥੋਂ ਸੌ ਦੇ ਵਿੱਚੋਂ ਪੈਂਹਠ ਸ਼ੇਅਰ ਪ੍ਰੋਮੋਟਰਸ ਦੇ ਕੋਲੇ ਨੇ। ਇਹਦਾ ਮਤਲਬ ਹੈ ਕਿ ਬਹੁਤ ਜ਼ਿਆਦਾ ਹਿੱਸਾ ਪ੍ਰੋਮੋਟਰਸ ਕੋਲੇ ਆ, ਪੂਰਾ ਕੰਟਰੋਲ ਹੈ ਉਹਨਾਂ ਦਾ ਕੰਪਨੀ ਦੇ ਉੱਪਰ, ਕੰਪਨੀ ਦੇ ਫਿਊਚਰ ਦੇ ਵਿੱਚ ਉਹਨਾਂ ਨੂੰ ਟਰਸਟ ਹੈਗਾ, ਇਸੇ ਕਰਕੇ ਇੰਨੇ ਜ਼ਿਆਦਾ ਸ਼ੇਅਰ ਉਹਨਾਂ ਦੇ ਕੋਲੇ ਨੇ। ਤਾਂ ਆਪਾਂ ਇੰਨਾ ਕੁਛ ਚੈੱਕ ਕੀਤਾ, ਪ੍ਰੋਡਕਟ ਚੈੱਕ ਕੀਤੀ, ਇਹਦੀ ਲੋੜ ਹਮੇਸ਼ਾ ਰਹਿਣੀ ਹੈ ਜਿਹੜੀਆਂ ਪ੍ਰੋਡਕਟਸ ਇਹ ਵੇਚਦੇ ਨੇ। ਉਸ ਤੋਂ ਬਾਅਦ ਬੈਲੈਂਸ ਸ਼ੀਟ ਆ, ਬੈਲੈਂਸ ਸ਼ੀਟ ਬਿਲਕੁਲ ਸਹੀ ਆ। ਉਸ ਤੋਂ ਬਾਅਦ ਪ੍ਰੋਮੋਟਰ ਹੋਲਡਿੰਗ ਬਿਲਕੁਲ ਸਹੀ ਆ। ਉਸ ਤੋਂ ਬਾਅਦ ਡੈਟ ਦੇਖੀ ਆਪਾਂ, ਉਹ ਵੀ ਬਿਲਕੁਲ ਸਹੀ ਆ। ਤੇ ਹੁਣ ਆਪਾਂ ਇਹ ਦੇਖੀਏ, ਲਾਸਟ ਚੀਜ਼ ਦੇਖ ਲੈਂਦੇ ਆ ਕਿ ਕਿਤੇ ਐਵੇਂ ਨਾ ਹੋਵੇ ਕਿ ਜਿਹੜਾ ਸ਼ੇਅਰ ਪ੍ਰਾਈਸ ਆ ਉਹ ਆਲਰੇਡੀ ਬਹੁਤ ਹੀ ਜ਼ਿਆਦਾ ਵਧਿਆ ਹੋਇਆ ਤੇ ਆਪਾਂ ਉਹਦੇ 'ਚ ਕਿਤੇ ਬਹੁਤ ਉੱਪਰ ਨਾ ਫਸ ਜਾਈਏ। ਜੇ ਆਪਾਂ ਨੂੰ ਸ਼ੇਅਰ ਪ੍ਰਾਈਸ ਵੀ ਠੀਕ ਮਿਲਦਾ ਤਾਂ ਫਿਰ ਚੰਗੀ ਗੱਲ ਆ। ਤੇ ਹੁਣ ਜੇ ਮੈਂ ਸ਼ੇਅਰ ਪ੍ਰਾਈਸ ਇਹਦਾ ਦੇਖਾਂ ਤਾਂ ਇਹਨੇ ਚਾਰ ਅਗਸਤ ਦੋ ਹਜ਼ਾਰ ਤੇਈ, ਮਤਲਬ ਆਲਮੋਸਟ ਪੂਰਾ ਇੱਕ ਸਾਲ ਹੋ ਗਿਆ, ਇੱਕ ਸਾਲ ਪਹਿਲਾਂ ਨੀਅਰਲੀ ਸੱਤ ਸੌ ਰੁਪਏ ਦਾ ਹਾਈ ਲਾਇਆ, ਆਲ ਟਾਈਮ ਹਾਈ, ਤੇ ਉਸ ਤੋਂ ਬਾਅਦ ਸਟਾਕ ਥੋੜੀ ਸਟਰਗਲ ਕਰ ਰਿਹਾ ਤੇ ਅੱਜ ਹੈਗਾ ਇਹ ਚਾਰ ਸੌ ਤਰਾਨਵੇਂ, ਚਾਰ ਸੌ ਚੁਰਾਨਵੇਂ ਰੁਪਏ ਦੇ ਉੱਪਰ। ਤਾਂ ਮਤਲਬ ਮੈਂ ਇਹ ਕਹਿ ਸਕਦਾ ਕਿ ਮੈਨੂੰ ਇੱਕ ਚੀਜ਼ ਜਿਹੜੀ ਕਿ ਬਹੁਤ ਹੀ ਵਧੀਆ ਵਾ, ਹਰ ਪਾਸਿਓਂ ਸਹੀ ਆ, ਕੋਈ ਉਹਦੇ 'ਚ ਪ੍ਰੋਬਲਮ ਨਹੀਂ ਹੈਗੀ, ਤੇ ਉਹ ਸੱਤ ਸੌ ਰੁਪਏ ਦੀ ਚੀਜ਼ ਜਿਹੜੀ ਆ ਉਹ ਮੈਨੂੰ ਪੰਜ ਸੌ ਰੁਪਏ ਦੀ ਮਿਲ ਰਹੀ ਆ। ਤਾਂ ਮੇਰੇ ਖਿਆਲ ਦੇ ਵਿੱਚ ਇੱਕ ਮੈਨੂੰ ਜੋ ਲੱਗ ਰਿਹਾ, ਮੈਨੂੰ ਇੱਕ ਚੰਗੀ ਓਪਰਚੁਨਿਟੀ ਲੱਗ ਰਹੀ ਹੈ ਇਹ। ਤੇ ਮੈਂ ਇਹਦੇ ਵਿੱਚ ਇੱਥੇ ਪਰਸਨਲੀ ਮੈਂ ਆਪਣੀ ਗੱਲ ਕਰਦਾ, ਕਿਉਂਕਿ ਮੈਂ ਤੁਹਾਨੂੰ ਕੁਛ ਰਿਕਮੈਂਡ ਨਹੀਂ ਕਰਦਾ, ਕਿਉਂਕਿ ਹਰੇਕ ਤੁਸੀਂ ਆਪਣਾ ਸੋਚਣਾ, ਜਾਂਚਣਾ, ਪਰਖਣਾ, ਹਰੇਕ ਬੰਦੇ ਨੂੰ ਹਰ ਕਿਤੇ ਜਾ ਕੇ ਬਹੁਤ ਸਾਰਾ ਡਾਟਾ ਕਲੈਕਟ ਕਰਨਾ ਚਾਹੀਦਾ, ਫਿਰ ਸੋਚਣਾ ਚਾਹੀਦਾ ਵਾ। ਮੈਂ ਸਿਰਫ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰ ਰਿਹਾ ਤੇ ਕਿਉਂਕਿ ਇਸੇ ਚੀਜ਼ ਲਈ ਇਹ ਮੇਰਾ ਚੈਨਲ ਹੈਗਾ। ਜੋ ਚੀਜ਼ ਮੈਨੂੰ ਕੋਈ ਸਮਝ ਆਉਂਦੀ ਹੈ ਜਾਂ ਕੁਝ ਹੋਰ, ਮੈਂ ਸਿਰਫ ਤੁਹਾਡੇ ਨਾਲ ਸ਼ੇਅਰ ਕਰ ਦਿੰਦਾ। ਤਾਂ ਮੈਂ ਸਿਰਫ ਇਹ ਸ਼ੇਅਰ ਕਰ ਰਿਹਾ ਕਿ ਇੱਕ ਬਹੁਤ ਚੰਗੀ ਕੰਪਨੀ, ਮੈਨੂੰ ਲੱਗ ਰਿਹਾ ਕਿ ਇੱਕ ਬੜਾ ਸੋਹਣਾ ਇਹਦਾ ਪ੍ਰਾਈਸ ਹੈਗਾ ਵਾ, ਸੱਤ ਸੌ ਰੁਪਏ ਦੀ ਚੀਜ਼ ਮੈਨੂੰ ਪੰਜ ਸੌ ਦੀ ਮਿਲ ਰਹੀ ਆ। ਇਹ ਕੰਪਨੀ ਹੈਗੀ ਯੂਨੀਪਾਰਟਸ ਇੰਡੀਆ। ਤੇ ਅੱਜ ਦਾ ਮੇਰਾ ਵੀਡੀਓ ਸਿਰਫ ਇੰਨਾ ਹੀ ਆ ਜੀ, ਤੇ ਮੈਨੂੰ ਉਮੀਦ ਹੈਗੀ ਆ ਕਿ ਤੁਹਾਨੂੰ ਇਹ ਪਸੰਦ ਆਇਆ ਹੋਊਗਾ। ਤੇ ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ ਨੂੰ ਕਿਸੇ ਹੋਰ ਇੱਕ ਵੀਡੀਓ ਦੇ ਵਿੱਚ ਕਿਸੇ ਹੋਰ ਕੰਪਨੀ ਦੇ।